ਸੀ.ਆਈ.ਏ ਸਟਾਫ ਦੋ ਵੱਲੋਂ ਥਾਣਾ ਇਸਲਾਮਾਬਾਦ ਦੇ ਇਲਾਕਾ ਡਰੀਮ ਸਿਟੀ ਵਿਖੇ ਇੱਕ ਵਿਆਹ ਵਾਲੇ ਘਰ ਵਿੱਚ ਹੋਈ ਚੋਰੀ ਦੇ ਮਾਮਲੇ ਵਿੱਚ ਇੱਕ ਹੋਰ ਦੋਸ਼ੀ ਲਵਲੀ ਕਾਬੂ ਅਤੇ ਇੱਕ ਦਸ਼ਮਲਵ ਅੱਠ ਛੇ ਦੋ ਕਿਲੋਗ੍ਰਾਮ ਚਾਂਦੀ ਦੇ ਬਿਸਕੁਟ ਬਰਾਮਦ।
ਮਾਨਯੋਗ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਸਾਹਿਬ ਗੁਰਪ੍ਰੀਤ ਸਿੰਘ ਭੁੱਲਰ ਸਾਹਿਬ, ਉਹਨਾਂ ਦੇ ਦਿਸ਼ਾ ਨਿਰਦੇਸ਼ ਹੇਠ ਦੋ ਹਜ਼ਾਰ ਚੌਵੀ ਦੇ ਵਿੱਚ ਦੋ ਸੌ ਇਕਾਹਠ ਨੰਬਰ ਮੁਕੱਦਮਾ ਦਰਜ ਹੋਇਆ ਸੀ ਪੀਐਸ ਇਸਲਾਮਾਬਾਦ, ਜਿਹੜਾ ਕਿ ਕੰਪਲੇਨੈਂਟ ਨਰੇਸ਼ ਕੁਮਾਰ ਉਹਨਾਂ ਦੇ ਅ, ਬਿਆਨਾਂ ਤੇ ਦਰਜ ਹੋਇਆ ਸੀਗਾ। ਉਹਨਾਂ ਦੇ ਘਰ ਚੋਰੀ ਹੋਈ ਸੀ, ਕੁਝ ਗਹਿਣੇ, ਕੁਝ ਸੋਨਾ, ਕੁਝ ਚਾਂਦੀ ਤੇ ਕੁਝ ਕੈਸ਼ ਚੋਰੀ ਹੋਇਆ ਸੀਗਾ। ਅਸੀਂ ਇਸ ਮੁਕੱਦਮੇ ਦੇ ਵਿੱਚ ਤਿੰਨ ਦੋਸ਼ੀ ਪਹਿਲਾਂ ਗ੍ਰਿਫਤਾਰ ਕਰ ਲਏ ਸੀ, ਜਿਨ੍ਹਾਂ ਤੋਂ ਅਸੀਂ ਇੱਕ ਲੱਖ ਰੁਪਇਆ ਕੈਸ਼, ਇੱਕ ਕਿਲੋ ਚਾਂਦੀ ਤੇ ਜਿਹੜਾ ਕ੍ਰਾਈਮ ਦੇ ਵਿੱਚ ਮੋਟਰਸਾਈਕਲ ਯੂਜ਼ ਹੋਇਆ ਸੀ, ਉਹ ਅਸੀਂ ਰਿਕਵਰ ਕਰ ਲਿਆ ਸੀਗਾ। ਤੇ ਹੁਣ ਅਸੀਂ ਲਵਪ੍ਰੀਤ ਸਿੰਘ ਅਲਾਇਸ ਲਵਲੀ, ਜਿਹੜਾ ਅਕਿਊਜ਼ਡ ਹੈ, ਉਹਨੂੰ ਅਸੀਂ ਅਰੈਸਟ ਕੀਤਾ ਹੈ, ਜਿਹਦੇ ਕੋਲੋਂ ਅਸੀਂ ਇੱਕ ਕਿਲੋ ਅੱਠ ਸੌ ਗ੍ਰਾਮ ਚਾਂਦੀ ਹੋਰ ਰਿਕਵਰ ਕੀਤੀ ਹੈ। ਤੇ ਹੁਣ ਅਸੀਂ ਇਹਦੀ ਪੁੱਛਗਿੱਛ ਕਰ ਰਹੇ ਹਾਂ ਤੇ ਜੋ ਵੀ ਸਾਨੂੰ ਇਹਦੀ ਪੁੱਛਗਿੱਛ ਤੋਂ ਸਾਹਮਣੇ ਆਊਗਾ, ਅਸੀਂ ਤੁਹਾਡੇ ਤੱਕ ਪਹੁੰਚਾਵਾਂਗੇ। ਧੰਨਵਾਦ।